ਸਾਨੂੰ ਚੁੰਮ ਕੇ ਚੜੀ ਜਵਾਨੀ, ਸਾਨੂੰ ਚੁੰਮ ਕੇ ਚੜੀ ਜਵਾਨੀ, ਰੰਗ ਗੋਰਾ ਤੇ ਅੱਖ ਮਸਤਾਨੀ, ਸਾਰੇ ਕੀ ਕਰਨਗੇ ਦਿਲ ਦਾ, ਤੂੰ ਮੇਰੇ ਵੱਲ ਵੇਖ ਜ਼ਰਾ। ਵੇ।
ਜੀ ਅੱਜ ਵੀ ਆਪਾਂ ਵਿਰਸੇ ਦੇ ਨਾਲ ਜੁੜਦੇ ਜਾ ਰਹੇ ਹਾਂ।
ਜੀ।
ਇਹ ਤਾਂ ਪਿੱਛੇ ਜੇ ਮਾਹੌਲ ਤੁਹਾਨੂੰ ਵੀ ਪਤਾ ਕੀ ਹੋ ਗਿਆ ਸੀ, ਆਪਾਂ ਆਪਣੇ ਵਿਰਸੇ ਤੋਂ ਹੀ ਟੁੱਟ ਗਏ ਸੀ।
ਜੀ।
ਤੇ ਬਹੁਤ ਵਧੀਆ ਲੱਗਿਆ ਜੀ ਉਰੇ ਆ ਕੇ। ਸਾਡੇ ਪ੍ਰਧਾਨ ਸਾਹਿਬ ਰਵਿੰਦਰ ਸਿੰਘ ਟੋਨੀ, ਮੇਰਾ ਛੋਟਾ ਵੀਰ, ਬਿੱਲਾ ਵੀਰ ਜੀ ਮੇਰੇ ਵੱਡੇ ਬ੍ਰਦਰ, ਨਾਲ ਜਿੰਨੀ ਵੀ ਸਮੁੱਚੀ ਟੀਮ ਹੈ ਨੇ, ਨੰਨੜੇ ਸਾਹਿਬ ਹੈਗੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਸ਼ਲਾਘਾਯੋਗ ਕੰਮ ਹੈ ਜੀ।
ਜੀ।
ਤੇ ਸਾਨੂੰ ਚਾਹੀਦਾ ਸੀ ਇਹਨਾਂ ਨੂੰ ਪ੍ਰਮੋਟ ਕਰੀਏ ਤੇ ਅੱਗੇ ਦੀ ਅੱਗੇ ਹੋਰ ਅਸੀਂ ਬੱਚ- ਆਪਣੇ ਬੱਚਿਆਂ ਨੂੰ ਗੇਮਸ ਦੇ ਵਿੱਚ, ਭੰਗੜੇ ਦੇ ਵਿੱਚ, ਆਪਣੇ ਸੱਭਿਆਚਾਰ ਨਾਲ ਜੋੜ ਕੇ ਰੱਖੀਏ, ਤਾਂ ਕਿ ਆਪਣੇ ਬੱਚੇ ਬੁਰੀ ਸੰਗਤ ਤੋਂ ਬਚ ਕੇ ਰਹਿਣ ਜੀ।
ਸਰ, ਛੋਟੇ ਤੋਂ ਲੈ ਕੇ ਵੱਡੇ ਤੱਕ ਦੇਖਿਆ ਤੇ ਪਾਰਟਿਸਿਪੇਟ ਕਰ ਰਿਹਾ, ਕਿੱਦਾਂ ਲੱਗ ਰਿਹਾ?
ਬਹੁਤ ਮਨ ਖੁਸ਼ ਹੋਇਆ ਜੀ। ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਵੀ ਉਹ ਲੜਕੀ ਸੀ ਜੋ ਇੰਨਾ ਸੋਹਣਾ ਭੰਗੜਾ ਪਾ ਰਹੀ ਸੀ, ਤੇ ਮੈਂ ਸ਼ੌਕ ਹੋ ਗਿਆ ਜੀ ਦੇਖ ਕੇ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਵੀ ਬੱਚੇ ਇੱਦਾਂ ਹੀ ਸੱਭਿਆਚਾਰ ਨਾਲ ਜੁੜੇ ਰਹਿਣ ਤੇ ਟੀਵੀ ਵਗੈਰਾ, ਮੋਬਾਈਲ ਵਗੈਰਾ ਘੱਟ ਯੂਜ਼ ਕਰਨ।
ਕੀ ਮੈਸੇਜ ਦੋਗੇ ਸਰ, ਜਿੱਦਾਂ ਕਿ ਬੱਚੇ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਮੋਬਾਈਲਾਂ ਵਿੱਚ ਬਿਜ਼ੀ ਰਹਿੰਦੇ ਨੇ, ਉਹ ਭੁੱਲਦੇ ਜਾ ਰਹੇ ਨੇ ਆਪਣੇ ਕਲਚਰ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਵੀਰ ਜੀ ਹੋਣਾਂ ਨੂੰ, ਰਵਿੰਦਰ ਸਿੰਘ ਟੋਨੀ, ਬਿੱਲਾ ਵੀਰ ਜੀ ਹੋਣਾਂ ਨੂੰ ਬੇਨਤੀ ਕਰੂੰਗਾ ਇਸ ਤੋਂ ਬਾਅਦ ਵੀ ਵੀ ਇਹਨੂੰ ਕੰਟੀਨਿਊ ਰੱਖਿਆ ਜਾਵੇ, ਹਰ ਏਰੀਏ ਦੇ ਵਿੱਚ ਇੱਕ ਇੱਦਾਂ ਦਾ ਭੰਗੜਾ ਸਿਖਲਾਈ ਕੈਂਪ ਦਿੱਤਾ ਜਾਵੇ, ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਉੱਥੇ ਲਗਾ ਕੇ ਉਹਨਾਂ ਦਾ ਧਿਆਨ ਉੱਧਰ ਥੋੜ੍ਹਾ ਜਿਹਾ ਮੋਟੀਵੇਟ ਕਰੀਏ, ਸੱਭਿਆਚਾਰ ਬੰਨੀ ਜੋੜੀਏ ਸੱਭਿਆਚਾਰ ਦੇ ਨਾਲ।
ਜੀ। ਇੱਦਾਂ ਦੇ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਹਰ ਸਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੇਰੇ ਹਿਸਾਬ ਨਾਲ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਹੋਣੇ ਚਾਹੀਦੇ, ਸਾਲ ਬਾਅਦ ਨਹੀਂ ਹੋਣੇ ਚਾਹੀਦੇ, ਤਾਂ ਕਿ ਜੋ ਮੈਨੂੰ ਅੱਜ ਕੁਝ ਸਿੱਖਣ ਨੂੰ ਮਿਲਿਆ ਹੋ ਸਕਿਆ ਬੱਚਿਆਂ 'ਤੇ ਵੀ ਅਸਰ ਹੋਵੇ, ਬੱਚੇ ਵੀ ਇਸ ਨਾਲ ਜੁੜਨ ਸਾਰੇ ਆਪਣੇ।
Thank.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਪੰਜਾਬੀ ਸੱਭਿਆਚਾਰਕ ਕਲੱਬ, ਪ੍ਰਧਾਨ ਰਵਿੰਦਰ ਸਿੰਘ ਟੋਨੀ। ਜਿਹੜਾ ਅੱਜ ਦਾ ਫੰਕਸ਼ਨ ਆ, ਅਸੀਂ ਇੱਕ ਮਹੀਨਾ ਪਹਿਲਾਂ ਜੋ ਬੱਚਿਆਂ ਦੀਆਂ ਛੁੱਟੀਆਂ ਹੋਈਆਂ ਸੀ, ਉਹਦੇ ਵਿੱਚ ਅਸੀਂ ਸਮਰ ਕੈਂਪ ਲਾਇਆ ਸੀਗਾ ਜੀ। ਇਹ ਇੱਕ ਮਹੀਨੇ ਦਾ ਫੰਕਸ਼ਨ, ਬੱਚਿਆਂ ਨੂੰ ਇੱਕ ਮਹੀਨੇ ਵਿੱਚ ਜੋ ਅਸੀਂ ਸਿਖਾਇਆ ਇੱਕ ਮਹੀਨੇ ਦੇ ਵਿੱਚ ਵਿੱਚ, ਉਸ ਤੋਂ ਬਾਅਦ ਅੱਜ ਉਹਨਾਂ ਦੀ ਪਰਫੋਰਮੈਂਸ ਆ, ਜੋ ਬੱਚਿਆਂ ਨੇ ਸਿੱਖਿਆ ਉਹ ਅੱਜ ਸਟੇਜ 'ਤੇ ਉਹਨਾਂ ਦੇ ਹੁਨਰ ਦੇਖਣ ਨੂੰ ਮਿਲੇ ਆ ਅਤੇ ਸਾਰੇ ਬੱਚਿਆਂ ਨੇ ਬਹੁਤ ਵਧੀਆ ਜੋ ਸਿੱਖਿਆ ਪ੍ਰਦਰਸ਼ਨ ਕੀਤਾ ਅੱਜ। ਅਤੇ ਅਸੀਂ ਬੱਚਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਨਸ਼ਿਆਂ ਤੋਂ ਦੂਰ, ਆਪਣੀ ਮਾਂ ਬੋਲੀ, ਆਪਣਾ ਵਿਰਸਾ ਅਤੇ ਆਪਣੇ ਪੰਜਾਬੀ ਸੱਭਿਆਚਾਰਕ ਨਾਲ ਸਾਰੇ ਬੱਚੇ ਜੁੜੇ ਰਹਿਣ ਜੀ।
ਅੱਛਾ, ਕਿੱਦਾਂ ਦਾ ਰਿਹਾ ਪ੍ਰੋਗਰਾਮ ਨੂੰ ਦੇਖਣ ਨੂੰ ਲੱਗਿਆ ਕਰਾਉਣ ਦਾ?
ਪਿਛਲੇ ਕਿੰਨੇ ਸਾਲਾਂ ਤੋਂ ਕਰਾ ਰਹੇ ਪ੍ਰੋਗਰਾਮ ਇਹ?
ਇਹ ਸਾਡਾ ਤੀਸਰਾ ਸਾਲ ਆ ਜੀ, ਤਿੰਨ ਸਾਲ ਹੋ ਗਏ ਫੰਕਸ਼ਨ ਕਰਾਉਂਦਿਆਂ ਨੂੰ, ਅਤੇ ਬੱਚਿਆਂ ਦਾ ਬਹੁਤ ਉਤਸ਼ਾਹ ਵਾ। ਦੋ ਸੌ ਤੀਹ ਬੱਚੇ ਸੀਗੇ ਜੀ ਐਤਕੀ ਸਾਡੇ ਕੋਲੇ, ਅਤੇ ਜਿੰਨੀਆਂ ਇੱਥੇ ਆਲੇ ਦੁਆਲੇ ਹੋਰ ਵੀ ਰਿਹਰਸਲਾਂ ਚੱਲਦੀਆਂ ਸੀ, ਚਲੋ ਮਹਾਰਾਜ ਦੀ ਕਿਰਪਾ ਨਾਲ ਸਾਰੇ ਬੱਚੇ ਆ, ਸਭ ਨਾਲੋਂ ਵੱਧ ਆਪਣੇ ਕੋਲੇ ਬੱਚੇ ਸੀਗੇ, ਅਤੇ ਇੱਦਾਂ ਹੀ ਬੱਚੇ ਸਾਡੇ ਨਾਲ ਜੁੜੇ ਹੋਏ ਆ ਜੀ।
ਆਉਣ ਵਾਲੇ ਸਮੇਂ 'ਚ ਉਪਰਾਲਾ ਜਾਰੀ ਰਹੂਗਾ ਇਹ?
ਆਉਣ ਵਾਲੇ ਸਮੇਂ 'ਚ ਹਰੇਕ ਸਾਲ ਇਹੀ ਉਪਰਾਲਾ ਜਾਰੀ ਰਹੂਗਾ। ਬੱਚਿਆਂ ਨੂੰ ਮਾਂ ਬੋਲੀ ਆਪਣੇ ਵਿਰਸੇ ਨਾਲ ਜੋੜ ਕੇ ਰੱਖਾਂਗੇ ਅਤੇ ਨਸ਼ਿਆਂ ਤੋਂ ਦੂਰ ਰੱਖਾਂਗੇ।
ਦੇਖੋ, ਇਹ ਆਪਣਾ ਪੰਜਾਬੀ ਸੱਭਿਆਚਾਰਕ ਕਲੱਬ ਵੱਲੋਂ ਜਿਹੜੇ ਪੰਜਾਬ ਦੇ ਵਸਨੀਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਿਆ ਜਾ ਰਿਹਾ। ਕਿਤੇ ਨਾ ਕਿਤੇ ਸੱਭਿਆਚਾਰ ਵੈਸਟਰਨ ਕਲਚਰ ਵੱਲ ਵੱਧ ਰਿਹਾ ਵਾ। ਕੋਈ ਡਿਸਕੋ 'ਚ ਜਾਣਾ ਚਾਹੁੰਦਾ ਤੇ ਕੋਈ, ਮੈਂ ਗੱਲ ਕਰਦਾ ਪੰਜਾਬ ਦੇ ਜਿਹੜਾ ਵਿਰਾਸਤੀ ਗਿੱਧਾ ਭੰਗੜਾ, ਉਹਨੂੰ ਛੱਡ ਕੇ ਕਲੱਬਾਂ ਦੇ ਵਿੱਚ। ਇਹ ਇੱਕ ਬਹੁਤ ਵਧੀਆ ਕਨਸੈਪਟ ਆ ਕਿ ਜਿਹੜੀਆਂ ਦੋ ਮਹੀਨੇ ਦੀਆਂ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੋਈਆਂ ਸੀ, ਉਹਦੇ ਵਿੱਚ ਸਵੇਰੇ ਮਾਰਨਿੰਗ ਦੇ ਵਿੱਚ ਬੱਚਿਆਂ ਨੂੰ ਇਹ ਅਭਿਆਸ ਕਰਾ ਕੇ, ਪ੍ਰੈਕਟਿਸ ਕਰਾ ਕੇ, ਮੈਂ ਗੱਲ ਕਰਦਾ ਗਿੱਧਾ, ਭੰਗੜਾ, ਲੁੱਡੀ ਔਰ ਜਿਹੜੇ ਵੱਖ-ਵੱਖ ਸਾਡੇ ਪੰਜਾਬ ਦੇ ਵਿਰਾਸਤੀ ਜਿਹੜੇ ਸੱਭਿਆਚਾਰ ਨਾਲ ਜੋੜਨ ਵਾਲੇ ਜਿਹੜੇ ਪ੍ਰੋਗਰਾਮ ਆ, ਉਹ ਕਰਵਾਏ ਗਏ ਆ। ਤੇ ਮੈਂ ਜਿੱਥੇ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਵਾ, ਉੱਥੇ ਮੈਰੀਲੈਂਡ ਦੇ ਮਾਲਕ ਸਰਿੰਦਰਜੀਤ ਸਿੰਘ ਗਿੱਲ ਨੂੰ ਬਹੁਤ ਮੁਬਾਰਕ ਦਿੰਦਾ ਵਾ, ਜਿਨ੍ਹਾਂ ਨੇ ਆਪਣਾ ਪੈਲਸ ਇਸ ਕੰਮ ਲਈ, ਆਉਣ ਵਾਲੇ ਪਨੀਰੀ ਨੂੰ ਦੱਸਣ ਲਈ ਕਿ ਗਿੱਧਾ ਤੇ ਭੰਗੜਾ ਸਾਨੂੰ ਜ਼ਰੂਰ ਸਿੱਖਣਾ ਵੀ ਚਾਹੀਦਾ, ਇਹ ਪੰਜਾਬ ਦਾ ਪੰਜਾਬ ਦੀ ਵਿਰਾਸਤ ਆ। ਤੇ ਮੈਂ ਜਿੱਥੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਬੱਚਿਆਂ ਨੂੰ ਵੀ ਬਹੁਤ ਮੁਬਾਰਕ ਦਿੰਦਾ ਵਾ ਕਿ ਜਿਹੜੇ ਕੈਨੇਡਾ ਵੱਲ ਨੂੰ ਭੱਜਦੇ ਸੀਗੇ, ਅੱਜ ਇਸ ਵਿਰਾਸਤ ਦੇ ਨਾਲ ਜੁੜ ਕੇ ਵਿਰਾਸਤ ਨੂੰ ਅੱਗੇ ਵਧਾ ਰਹੇ ਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਦੇਖੋ, ਤੁਸੀਂ ਦੇਖੋ, ਛੋਟੇ ਛੋਟੇ ਬੱਚਿਆਂ ਦੇ ਤਕਰੀਬਨ ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਦੇ ਬੱਚਿਆਂ ਦਾ ਟੈਲੈਂਟ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਬੱਚੇ ਦਿਖਾ ਰਹੇ ਆ ਆਪਣਾ। ਤੇ ਇਹਦੇ ਵਿੱਚੋਂ ਹੀ ਬੱਚੇ ਜਿਹੜੇ ਆ ਉਹ ਉੱਭਰ ਕੇ ਉੱਪਰ ਆਉਣਗੇ ਤੇ ਸਾਡੇ ਲੁਧਿਆਣੇ ਦਾ, ਸਾਡੇ ਪੰਜਾਬ ਦਾ ਨਾਮ ਚਮਕਾਉਣਗੇ। ਮੈਂ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਟੀਚਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕੁਲਾਰ ਸਾਹਿਬ, ਜਿਹੜੇ ਬੱਚੇ ਮੋਬਾਈਲਾਂ 'ਚ ਵੜੇ ਰਹਿੰਦੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਹੂੰ
ਜ਼ਿਆਦਾਤਰ ਮੋਬਾਈਲਾਂ ਵਿੱਚ ਅੱਜ ਕੱਲ੍ਹ ਬੱਚੇ ਜਿਹੜੇ ਵੜੇ ਰਹਿੰਦੇ ਆ।
ਮੈਂ ਤਾਂ ਕਹਿੰਦਾ, ਦੇਖੋ, ਮੋਬਾਈਲ ਦੇ ਵਿੱਚ ਦੀ ਗੱਲ ਕੀਤੀ ਆ, ਅੱਜ ਮੋਬਾਈਲ ਵੀ ਸਾਡੀ ਇੱਕ ਜ਼ਰੂਰਤ ਬਣ ਗਿਆ ਵਾ। ਬਹੁਤ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਨੂੰ ਮੋਬਾਈਲ ਤੋਂ ਸਿੱਖਣ ਲਈ ਮਿਲ ਰਹੀਆਂ ਨੇ, ਪਰੰਤੂ ਸਾਨੂੰ ਮੋਬਾਈਲ ਦਾ ਸੈਵੀ ਨਹੀਂ ਹੋਣ ਦੀ ਲੋੜ ਕਿ ਸਭ ਕੁਝ ਹੀ ਮੋਬਾਈਲ ਆ। ਤੇ ਜਦੋਂ ਇਹ ਮਨੋਰੰਜਨ ਦੇ ਸਾਧਨ ਆ, ਇਹ ਜਿੱਥੇ ਸਾਡਾ ਐਂਟਰਟੇਨਮੈਂਟ ਕਰਦੇ ਆ, ਉੱਥੇ ਸਾਡੀ ਸਿਹਤ ਨੂੰ ਵੀ ਰਿਸ਼ਟ ਪੁਸ਼ਟ। ਮੇਰਾ ਖਿਆਲ ਜਿਹੜਾ ਬੰਦਾ ਡੇਲੀ ਭੰਗੜਾ ਪਾ ਲਵੇ, ਉਹਨੂੰ ਲੋੜ ਨਹੀਂ ਹੈਗੀ ਕਸਰਤ ਕਰਨ ਦੀ, ਜਿੰਮ ਜਾਣ ਦੀ। ਇਹ ਉਸ ਚੀਜ਼ ਤੋਂ ਵੀ ਦਿੰਦਾ, ਸਾਡੀ ਸਿਹਤ ਨੂੰ ਵੀ ਰਿਸ਼ਟ ਪੁਸ਼ਟ ਰੱਖਦਾ ਔਰ ਸਾਨੂੰ ਤੰਦਰੁਸਤ ਰੱਖਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਅਦਾ ਕਰਦਾ।
ਤਕਰੀਬਨ ਸਾਰੇ ਪੰਜਾਬ 'ਚ ਹੀ ਨਹੀਂ, ਸਾਰੇ ਵਰਲਡ ਦੇ ਵਿੱਚ ਨਾ ਜਿਹੜੀ ਗਿੱਧੇ ਭੰਗੜੇ ਦੀ ਟ੍ਰੇਨਿੰਗ ਆ, ਛੁੱਟੀਆਂ ਦੇ ਦਿਨ 'ਚ ਲਾਏ ਜਾਂਦੇ ਆ। ਅਤੇ ਸਾਡਾ ਲੁਧਿਆਣਾ ਜਿਹੜਾ ਗੜ੍ਹ ਆ ਭੰਗੜੇ ਦਾ, ਮਤਲਬ ਕਲਾਕਾਰਾਂ ਦੀ ਰਾਜਧਾਨੀ ਨੂੰ ਕਹਿੰਦੇ ਆ। ਇੱਥੇ ਛੋਟੇ ਤੋਂ ਛੋਟੇ ਲੈ ਕੇ ਵੱਡਾ ਵੱਡਾ ਕਲਾਕਾਰ ਪੈਦਾ ਹੁੰਦੇ ਆ, ਉਹ ਇਹ ਕੈਂਪ 'ਚੋਂ ਹੀ ਹੁੰਦੇ ਨੇ। ਇਹ ਕੈਂਪ ਦਾ ਮਤਲਬ ਇਹੀ ਆ ਵੀ ਛੋਟੇ ਬੱਚੇ ਤੋਂ ਲੈ ਕੇ ਪੰਜਾਹ ਸਾਲ ਦੇ ਜਾਂ ਸੱਤਰ ਸਾਲ ਦੇ, ਸੱਠ ਤੱਕ, ਜਿਹਦੇ 'ਚ ਵੀ ਜਾਨ ਹੈਗੀ, ਹਿੰਮਤ ਆ ਪੰਜਾਬੀ ਸੱਭਿਆਚਾਰ ਨੂੰ ਸਾਂਭਣ ਦੀ, ਉਹ ਇੱਥੇ ਆਓ ਅਤੇ ਸਿੱਖ ਕੇ ਜਾਂਦੇ ਆ। ਕਈ ਕਲਾਕਾਰ ਇਹਨਾਂ ਵਿੱਚੋਂ ਹੀ, ਇਹ ਯੂਥ ਫੈਸਟੀਵਲ ਜਾਂ ਜਿੰਨੇ ਕੈਂਪ ਨੇ, ਇਹਨਾਂ ਵਿੱਚੋਂ ਹੀ ਫਿਲਮੀ ਕਲਾਕਾਰ, ਇਹਨਾਂ ਵਿੱਚੋਂ ਹੀ ਡਾਂਸ ਵਾਲੇ, ਇਹਨਾਂ ਵਿੱਚੋਂ ਹੀ ਗਾਉਣ ਵਾਲੇ, ਇਹਨਾਂ ਵਿੱਚੋਂ ਕਮੇਡੀ ਅਤੇ ਇਹਨਾਂ ਵਿੱਚੋਂ ਹੀ ਪੋਲੀਟੀਸ਼ਨ ਪੈਦਾ ਹੁੰਦੇ ਆ ਅਤੇ ਕੈਂਪ ਲੱਗਦੇ ਰਹਿਣੇ ਚਾਹੀਦੇ ਆ। ਮੇਰੀ ਆਪਣਾ ਪੰਜਾਬ ਸੱਭਿਆਚਾਰਕ ਕਲੱਬ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਲ- ਕਾਫੀ ਲੰਮੇ ਸਮੇਂ ਤੋਂ ਕਲਾਕਾਰ ਪੈਦਾ ਕਰ ਰਿਹਾ ਅਤੇ ਮੇਰੀ ਤਾਂ ਇਹੀ ਇੱਛਾ ਵਾ ਵੀ ਇਹ ਹਰ ਸਾਲ ਹਰ ਸਾਲ ਇਹ ਲਾਉਂਦੇ ਰਹਿਣ, ਲਾਉਂਦੇ ਰਹਿਣ।
ਸਰ, ਜਿਹੜੇ ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਆ ਲੋਕੀ, ਕੀ ਮੈਸੇਜ ਦੋਗੇ ਉਹਨਾਂ ਨੂੰ?
ਇਹ ਇਹ ਸਿਰਫ ਅਫਵਾਹ ਹੀ ਆ ਵੀ ਭੁੱਲਦੇ ਜਾ ਰਹੇ ਆ, ਪਰ ਉਹ ਪੱਛਮੀ ਸੱਭਿਆਚਾਰ ਨੇ ਸੈਟਲਾਈਟ ਰਾਹੀਂ ਆਪਣੇ 'ਤੇ ਬਹੁਤ ਪ੍ਰਭਾਵ ਪਾਇਆ ਹੋਇਆ, ਕਿਉਂਕਿ ਹਰ ਇੱਕ ਦੇ ਹੱਥ 'ਚ ਫੋਨ ਆ, ਚਾਹੇ ਉਹ ਅੱਠ ਸਾਲ ਦਾ ਜਵਾਕ ਆ, ਉਹਦੇ ਕੋਲ ਵੀ ਉਹੀ ਫੋਨ ਆ, ਚਾਲੀ ਸਾਲ ਦੇ ਵੀ ਉਹੀ ਫੋਨ ਆ।
ਜੀ। ਜੀ।
ਇਹ ਇੱਕ ਕਾਰਨ ਬਣਿਆ, ਪਰ ਹੁਣ ਇਸ ਦੇ ਰਾਹੀਂ ਹੋਈ, ਤੁਹਾਡੇ ਚੈਨਲਾਂ ਰਾਹੀਂ ਹੋਈ ਸੱਭਿਆਚਾਰ ਫੈਲਾਅ ਹੋਣਾ।
ਸਰ, ਜਿਹੜੇ ਫੋਨ ਦੇ ਵਿੱਚ ਬੱਚੇ ਜ਼ਿਆਦਾਤਰ ਖੁੱਭੇ ਰਹਿੰਦੇ ਆ, ਦੇਖਿਆ ਜਾਏ ਤਾਂ ਜਿਹੜੀ ਆ ਭੰਗੜੇ ਭੁੰਗੜੇ ਜਿਹੜੇ ਹੈਗਾ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ ਵਾ। ਜ਼ਿਆਦਾਤਰ ਦੇਖ ਲਓ ਤੁਸੀਂ ਫੋਨ ਦੇ ਵਿੱਚ ਵੜੇ ਨੇ, ਕੀ ਮੈਸੇਜ ਦੋਗੇ ਉਹਨਾਂ ਨੂੰ?
ਹਾਂਜੀ, ਇਹੀ ਇਹਨਾਂ ਨੂੰ ਤੁਹਾਨੂੰ ਵੀ ਸੈਟਲਾਈਟ ਨੇ ਘਰ ਘਰ ਤੱਕ ਪਹੁੰਚ ਕੀਤੀ ਹੋਈ ਆ, ਬਗੈਰ ਤਾਰ ਤੋਂ, ਬਗੈਰ ਕਿਸੇ ਮੈਸੇਜ ਤੋਂ, ਕਿਉਂਕਿ ਹਰੇਕ ਗਲੀ ਦੇ ਵਿੱਚ ਖੂੰਜੇ 'ਤੇ ਦੁਕਾਨਾਂ ਨੇ ਜਿੱਥੇ ਫੋਨ ਮਿਲਦੇ ਨੇ, ਫੋਨ ਦੇ ਪਾਰਟ ਮਿਲਦੇ ਨੇ। ਉਹ ਦੁਕਾਨਾਂ ਘੱਟ ਨੇ ਜਿੱਥੇ ਸੱਭਿਆਚਾਰ ਦੀਆਂ ਵਰਦੀਆਂ ਮਿਲਦੀਆਂ ਨੇ, ਖੁੰਡੇ ਮਿਲਦੇ ਨੇ। ਜੇ ਇੰਨੀਆਂ ਉਹ ਖੁੱਲ੍ਹ ਜਾਣ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਇਹਨੂੰ ਇੰਨਾ ਫੈਲਾਓ ਵੀ ਉਹਨਾਂ ਦਾ ਪ੍ਰਭਾਵ ਘੱਟ ਜੇ, ਤੁਹਾਡਾ ਪ੍ਰਭਾਵ ਵੱਧ ਜੇ।
ਸਰ, ਜੇ ਬੱਚੇ ਨੇ ਜਿਹੜਾ ਭਾਗ ਲਿਆ, ਉਹ ਪੂਰੇ ਪੰਜਾਬ 'ਚ ਜਾਂ ਕੱਲ ਲੁਧਿਆਣੇ ਦੇ ਨੇ?
ਨਹੀਂ, ਦੇਖੋ ਜੀ, ਇਹ ਹੈ ਤਾਂ ਲੁਧਿਆਣਾ ਦਾ ਕੈਂਪ ਲਾਇਆ। ਛੁੱਟੀਆਂ ਦੇ ਵਿੱਚ ਪੇਰੈਂਟਸ ਆਪਦੇ ਬੱਚਿਆਂ ਨੂੰ ਨਾਨਕਿਆਂ ਨੂੰ ਭੇਜਦੇ ਆ, ਕੋਈ ਮਾਸੀ ਕੋਲ ਭੇਜਦੇ ਆ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਹੋਏ ਨੇ, ਸਾਰੇ ਪੰਜਾਬ 'ਚੋਂ, ਕੁਝ ਬੱਚੇ ਫੋਰਨ ਤੋਂ ਵੀ ਆਏ ਹੋਏ ਨੇ।
ਜੀ, ਕੀ ਮੈਸੇਜ ਦੋਗੇ? ਮੈਸੇਜ ਦੇਣਾ ਚਾਹੁੰਦੇ
ਬੱਚਿਆਂ ਨੂੰ ਇਹ ਵੀ ਜਿਹੜੇ ਬੱਚੇ ਇੱਥੋਂ ਸਿੱਖ ਕੇ ਜਾਣ ਤੇ ਉਹਨੂੰ ਭੁੱਲਣ ਨਾ, ਗਾਹਾਂ ਕਿਸੇ ਨੂੰ ਹੋਰ ਹੋ ਮਤਲਬ ਹੋਰਾਂ ਨੂੰ।